ਸਸ ਸਾਲ ਜੀ ਸਾਰਿਆਂ ਨੂੰ ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਿਨਾ ਖੋਏ ਤੋਂ ਬਿਨਾ ਚਾशनी ਬਣਾਏ ਤੋਂ ਬਿਨਾ ਕੁਕਿੰਗ ਕਰੇ ਤੋਂ ਬਹੁਤ ਹੀ ਘੱਟ ਸਮੇਂ 'ਚ ਬਹੁਤ ਹੀ ਸੋਹਣੀ ਜਿਹੀ ਤੇ ਟੇਸਟੀ ਮਠਿਆਈ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਯਕੀਨ ਮੰਨਿਓ ਜਦੋਂ ਤੁਸੀਂ ਇਹ ਮਠਿਆਈ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਬਣਾ ਕੇ ਖਵਾਤੀ ਨਾ ਤੁਹਾਡੇ ਫੈਨ ਹੋ ਜਾਣਗੇ ਬਹੁਤ ਸਵਾਦ ਬਣਦੀ ਹੈ ਇਹ ਜੇ ਤੁਸੀਂ ਇਹ ਦੀਵਾਲੀ ਤੋਂ ਪਹਿਲਾਂ ਮਠਿਆਈ ਹੁਣ ਬਣਾ ਲਈ ਘਰ ਦੇ ਵਿੱਚ ਤਾਂ ਦੀਵਾਲੀ ਤੱਕ ਇਹ ਬਿਲਕੁਲ ਨਹੀਂ ਬਚਣੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ ਇਹਨੂੰ ਬਣਾਉਣ ਦੇ ਲਈ ਕੁਕਿੰਗ ਕੈਰੰਦੀਤਾ ਜ਼ਰੂਰਤ ਬਿਲਕੁਲ ਵੀ ਆਪਾਂ ਨੂੰ ਹੈ ਨਹੀਂ ਤੇ ਨਾ ਆਪਾਂ ਨੂੰ ਛਾਸ਼ ਨਹੀਂ ਬਣਾਉਣ ਦੀ ਜ਼ਰੂਰਤ ਹੈ ਕੋਈ ਪਨੀਰ ਕੋਈ ਖੋਆ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਤੇ ਇੰਨੀ ਜਿਆਦਾ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ ਵੀ ਜਦੋਂ ਤੁਸੀਂ ਇਹ ਮਠਿਆਈ ਬਣਾ ਕੇ ਰੱਖ ਲਈ ਤਾਂ ਸਾਰੀ ਖਤਮ ਹੋ ਜੂਗੀ ਛਟਪਟ ਚਲੋ ਜੀ ਇਹਨੂੰ ਬਣਾਉਣਾ ਆਪਾਂ ਸਿੱਖ ਲੈਨੇ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਦਿਆ ਕਰੋ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਕਾਲੀ ਚਾਹੀਦੀ ਹੈ ਨਾਰੀਅਲ ਦੇ ਬਰਾਦੀ ਦੀ ਜੋ ਕਿ ਆਸਾਨੀ ਨਾਲ ਮਾਰਕੀਟ ਚੋਂ ਮਿਲ ਜਾਂਦਾ ਹੈ ਫਿਰ ਅੱਧੀ ਕਾਲੀ ਆਪਾਂ ਨੂੰ ਉਸ ਤੋਂ ਬਾਅਦ ਪੰਚਾਈ ਦੀ ਹੈ ਜੀ ਖੰਡ ਖੰਡ ਹੈ ਜਿਹੜੀ ਤਿੰਨ ਕਜਮਚ ਮੈਂ ਏਡ ਕਰੂੰਗੀ ਕਿਉਂਕਿ ਜਿਹੜਾ ਮਿਲਕ ਬੋਰਡਰ ਹੈ ਨਾ ਉਹਦੇ ਵਿੱਚ ਵੀ ਮਿੱਠਾ ਹੁੰਦਾ ਹੈਗਾ ਇੱਕ ਅਲਰਜੀ ਏਡ ਕਰਾਂਗੀ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਮਿਕਸੀ ਦੇ ਵਿੱਚ ਮਿਕਸ ਕਰ ਲਾਂਗੇ ਤੇ ਇਸ ਤਰੀਕੇ ਨਾਲ ਵਧੀਆ ਇਹਦਾ ਡਰਾਈ ਪਾਊਡਰ ਬਣ ਕੇ ਤਿਆਰ ਹੋ ਜਾਊਗਾ ਤੁਸੀਂ ਛਾਹ ਹੋਂ ਤੇ ਇਹਨੂੰ ਛਾਣ ਵੀ ਸਕਦੇ ਹੋ ਪਰ ਮੈਂ ਇਹਨੂੰ ਐਵੇਂ ਹੀ ਹੈ ਜਿਹੜਾ ਮਠਿਆਈ ਬਣਾਉਣ ਦੇ ਲਈ ਵਰਤੂੰਗੀ ਥੋੜਾ ਜਿਹਾ ਪਿੰਕ ਕਲਰ ਐਡ ਕਰ ਦੂੰਗੀ ਕਲਰ ਬਿਲਕੁਲ ਆਪਸ਼ਨਲ ਹੈ ਜੇ ਤੁਸੀਂ ਵਾਈਟ ਕਲਰ ਦੀ ਬਣਾਉਣੀ ਹੋਏ ਬਿਨਾ ਕਲਰ ਤੋਂ ਬਣਾ ਸਕਦੇ ਹੋ ਟੇਸਟ ਵਿੱਚ ਕੋਈ ਫਰਕ ਨਹੀਂ ਪੈਂਦਾ ਬਿਲਕੁਲ 2 ਕ ਚਮਚ ਠੰਡੇ ਦੁੱਧ ਦੇ ਐਡ ਕਰਤੇ ਆਪਾਂ ਬਹੁਤ ਹੀ ਘੱਟ ਦੁੱਧ ਲੱਗੂਗਾ ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕਾ ਨਾਲ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ ਮਿਕਸਚਰ ਨੂੰ ਹੈ ਜਿਹੜਾ ਆਪਾਂ ਇੱਕ ਪੇੜਾ ਬਣਾ ਕੇ ਤੇ ਇਸੇ ਡੋਂਗੇ ਦੇ ਵਿੱਚ ਹੈ ਜਿਹੜਾ ਸਾਈਡ ਤੇ ਰੱਖਣਾ ਹੈ ਤੁਸੀਂ ਚਾਹੋ ਤਾਂ ਥੋੜਾ ਜਿਹਾ ਸਮਾਂ ਫ੍ਰਿਜ ਵਿੱਚ ਵੀ ਰੱਖ ਸਕਦੇ ਹੋ ਹੁਣ ਇਧਰ ਇੱਕ ਬਰਤਨ ਦੇ ਵਿੱਚ ਆਪਾਂ ਬਰੀਕ ਖੱਟੇ ਹੋਏ ਕਾ ਤੇ ਥੋੜੇ ਜਿਹੇ ਜਿਹੜੇ ਆਪਾਂ ਮੱਕ ਜੈਡ ਕਰ ਦੇਾਂਗੇ ਡਰਾਈ ਫਰੂਟ ਜੋ ਵੀ ਤੁਹਾਡੇ ਕੋਲੇ ਘਰੇ ਹੋਵੇ ਦੋ ਤਿੰਨ ਉਹ ਵੀ ਵਰਤ ਸਕਦੇ ਹੋ ਤੇ ਜਿਹੜਾ ਇਹ ਮਿਕਸਚਰ ਤਿਆਰ ਕੀਤਾ ਸੀ ਨਾ ਮਠਿਆਈ ਦਾ ਇਹ ਆਪਾਂ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦੇਾਂਗੇ ਇਹਨੂੰ ਐਡ ਕਰਕੇ ਚੰਗੀ ਤਰੀਕਾ ਨਾਲ ਮਿਕਸ ਕਰ ਲਾਂਗੇ ਲਓ ਜੀ ਇਹਦਾ ਇੱਕ ਪੇੜਾ ਬਣ ਜੇ ਬਸ ਇਹਨੂੰ ਆਪਾਂ ਬਣਾ ਕੇ ਸਾਈਟੇ ਰੱਖ ਦਿੰਨੇ ਆ ਹੁਣ ਆਪਾਂ ਨੂੰ ਚਾਹੀਦਾ ਹੈ ਇਧਰ ਬਟਰ ਪੇਪਰ ਜਾਂ ਫਿਰ ਇਸ ਤਰੀਕੇ ਦੇ ਲਿਫਾਫੇ ਆਸਾਨੀ ਨਾਲ ਘਰੇ ਆਪਾਂ ਨੂੰ ਮਿਲ ਜਾਂਦੇ ਆ ਤੁਸੀਂ ਚਾਹੋ ਤਾਂ ਹੱਥਾਂ ਨਾਲ ਵੀ ਇਹਨੂੰ ਇਸ ਤਰ੍ਹਾਂ ਰੋਟੀ ਦੀ ਤਰ੍ਹਾਂ ਬਣਾ ਸਕਦੇ ਹੋ ਤੇ ਆਪਾਂ ਵੇਲਨੇ ਨਾਲ ਵੇਲ ਕੇ ਇੱਕ-ਇੱਕ ਦੀ ਲੋ ਜੀ ਇਸ ਤਰੀਕੇ ਨਾਲ ਜਿਹੜਾ ਆਪਾਂ ਦੂਜਾ ਡ్రਾਈ ਫਰੂਟ ਵਾਲਾ ਇਹਦੀ ਸਟਫਿੰਗ ਜਾਨੀ ਕਿ ਤਿਆਰ ਕੀਤੀ ਸੀ ਮਠਿਆਈ ਦੀ ਉਹ ਵੀ ਬਿਲਕੁਲ ਇਸ ਤਰੀਕੇ ਨਾਲ ਬਣਾ ਲਾਂਗੇ ਯਾਨੀ ਕਿ ਉਹਨੂੰ ਵੀ ਇੱਕ ਲੰਬਾਈ ਦੇ ਵਿੱਚ ਇਸ ਤਰੀਕੇ ਨਾਲ ਰੋਲ ਬਣਾ ਕੇ ਤਿਆਰ ਕਰ ਲੈਣਾਗਾ ਇਸ ਤਰੀਕੇ ਨਾਲ ਇਸ ਰੋਲ ਨੂੰ ਤਿਆਰ ਕਰਕੇ ਤੁਸੀਂ ਇੱਕ ਘੰਟਾ ਜਾਂ ਅੱਧਾ ਘੰਟਾ ਫ੍ਰਿਜ ਦੇ ਵਿੱਚ ਰੱਖ ਦਿਓ ਤੇ 1 ਘੰਟੇ ਬਾਅਦ ਜਿਹੜਾ ਇਹ ਸੈੱਟ ਹੋ ਗਿਆ ਜੀ ਵੈਸੇ ਇਹ ਅੱਧੇ ਇੱਕ ਘੰਟੇ 'ਚ ਵੀ ਸੈੱਟ ਹੋ ਜਾਂਦਾ ਜੇ ਤੁਹਾਡੇ ਕੋਲੇ ਇਹ ਨਾ ਹੋਇਆ ਤੁਸੀਂ ਡਰਾਈ ਫਰੂਟਸ ਵੀ ਬਰੀਕ ਕੱਟ ਕੇ ਇਹਦੇ ਉੱਪਰ ਐਡ ਕਰ ਸਕਦੇ ਥੋੜੇ ਜਿਨੇ ਐਵੇਂ ਵੀ ਇਹਨੂੰ ਜੇ ਖਾਉਂਗੇ ਨਾ ਤਾਂ ਬਹੁਤ ਹੀ ਵਧੀਆ ਇਹ ਟੇਸਟੀ ਬਣਦਾ ਵਸੇ ਮਠਾਈ ਬਿਲਕੁਲ ਬਾਜ਼ਾਰ ਵਰਗੀ ਲੱਗੇ ਦੇਖਣ ਦੇ ਵਿੱਚ ਵਧੀਆ ਮਤਲਬ ਕਿ ਸੋਹਣੀ ਲੱਗੇ ਦੇਖਣ ਦੇ ਵਿੱਚ ਇਸ ਕਰਕੇ ਮੈਂ ਇਹਨੂੰ ਥੋੜਾ ਜਿਹਾ ਸਜਾਇਆ ਸੀ ਬਹੁਤ ਹੀ ਆਸਾਨੀ ਨਾਲ ਆਪਾਂ ਇਹਦੇ ਪੀਸ ਕੱਟ ਲਏ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਦੀ ਸਟਫਿੰਗ ਭਰੀ ਹੈ ਉਹਦੇ ਨਾਲ thes ਮਠਾਈ ਦਾ ਟੇ